ਸਰ, ਮਾਈਨਿੰਗ ਦਾ ਮਾਮਲਾ ਦਰਜ ਕੀਤਾ ਗਿਆ ਸਰ, ਕਿੰਨੇ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਤੇ ਕਿੱਥੇ ਮਾਈਨਿੰਗ ਹੋ ਰਹੀ ਸੀਗੀ, ਸਾਰੀ ਜਾਣਕਾਰੀ ਦਿਓ।
ਇੱਕ ਤੇ ਮਾਨਯੋਗ ਡੀਜੀਪੀ Punjab ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਦੇ ਵੱਲੋਂ ਚਲਾਈ ਨਾਜਾਇਜ਼ ਮਾਈਨਿੰਗ ਦੇ ਅਗੇਂਸਟ ਅਸੀਂ ਜਿਹੜੀ ਮੁਹਿੰਮ ਚਲਾਈ ਸੀ, ਉਹਦੇ ਤੁਰੰਤ ਇੱਕ ਮੁਖਬਰ ਖਾਸ ਨੇ ਸਾਨੂੰ 3 ਤਰੀਕ ਦੇ ਦਰਮਿਆਨੀ ਰਾਤ ਇਤਲਾਹ ਦਿੱਤੀ ਕਿ ਉੱਥੇ ਵੱਡੇ ਪੱਧਰ ਤੇ ਮਾਈਨਿੰਗ ਚੱਲ ਰਹੀ ਆ। ਤੇ ਦੋਲੇਵਾਲ ਪਿੰਡ ਦੇ ਵਿੱਚ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਜਦੋਂ ਅਸੀਂ ਰੇਡ ਕੀਤਾ ਗਿਆ ਤੇ ਉਸ ਵਿੱਚ ਸਾਨੂੰ ਤਿੰਨ ਟਰੈਕਟਰ ਟਰਾਲੇ, ਇੱਕ ਆਲਟੋ ਕਾਰ, ਇੱਕ ਜੇਸੀਬੀ ਬਰਾਮਦ ਹੋਈ, ਜਿਸ ਤੇ ਅਸੀਂ ਤੁਰੰਤ ਉਹਨਾਂ ਨੂੰ ਰਾਉਂਡ ਅਪ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਗਈ। ਉੱਥੇ ਸਾਨੂੰ ਦੋ ਜਿਹੜੇ ਆ, ਅਸੀਂ ਉੱਥੇ ਮੌਕੇ ਤੇ ਦੋਸ਼ੀ ਅਰੈਸਟ ਕੀਤੇ ਤੇ ਪੰਜਾਂ ਜਣਿਆਂ ਤੇ ਬਾਈ ਨੇਮ ਪਰਚਾ ਦਰਜ ਕੀਤਾ। ਤੇ ਜਿਹੜਾ ਇਹ ਐਫਆਈਆਰ ਨੰਬਰ 53/25 ਅੰਡਰ ਸੈਕਸ਼ਨ 303(2) ਤੇ ਮਾਈਨਿੰਗ ਐਕਟ ਅਧੀਨ ਪੰਜ ਜਣਿਆਂ ਤੇ, ਹਰਪ੍ਰੀਤ ਸਿੰਘ ਹੈਪੀ, ਪ੍ਰਭ ਸਿੰਘ ਵਾਸੀ ਮੋਜੇਵਾਲ, ਬਲਜੀਤ ਸਿੰਘ ਤੇ ਜਗਜੀਤ ਸਿੰਘ ਤੇ ਗੁਰਚਰਨ ਸਿੰਘ ਕਾਲੇ ਦੇ ਅਗੇਂਸਟ ਦਰਜ ਕੀਤੀ ਗਈ। ਇਹਦੇ ਵਿੱਚੋਂ ਦੋ ਦੋਸ਼ੀ ਅਰੈਸਟ ਕੀਤੇ ਗਏ, ਜਗਜੀਤ ਸਿੰਘ ਤੇ ਗੁਰਚਰਨ ਸਿੰਘ। ਉਸ ਤੋਂ ਬਾਅਦ ਇੱਕ ਹੋਰ ਅਸੀਂ ਇਹਦੇ ਵਿੱਚ ਰਿਕਵਰੀ ਜਿਹੜੀ ਆ, ਤਿੰਨ ਟਰੈਕਟਰ ਨੇ ਤੇ ਤਿੰਨ ਟਰਾਲੀਆਂ ਤੇ ਇੱਕ ਜੇਸੀਬੀ ਮਸ਼ੀਨ ਤੇ ਇੱਕ ਆਲਟੋ ਕਾਰ, ਜਿਹੜੀ ਰੇਕੀ ਕਰਦੀ ਸੀ।
ਇਹ 'ਚ ਰਿਕਵਰੀ ਕੀ ਹੈ ਸਰ?
ਜਦੋਂ ਮੁਲਾਜ਼ਮ ਜਾਂਦੇ ਸੀ ਤੇ ਉਹ ਰੇਕੀ ਕਰਕੇ ਪਹਿਲਾਂ ਹੀ ਦੱਸ ਦਿੰਦੇ ਸੀ ਤੇ ਬੜੀ ਅਸੀਂ ਵਧੀਆ ਤਰੀਕੇ ਨਾਲ ਇਹਨੂੰ ਆਪਰੇਸ਼ਨ ਨੂੰ ਇਹ ਅਸੀਂ ਅਟੈਂਡ ਕੀਤਾ ਤੇ ਬੜੀ ਵਧੀਆ ਤਰ੍ਹਾਂ ਇਹ ਅਸੀਂ ਰਿਕਵਰੀ ਕੀਤੀ ਆ। ਇਸ ਵਿੱਚ ਐਸਐਚਓ ਕੋਟ ਈਸੇ ਖਾਂ ਨੇ ਬਹੁਤ ਵਧੀਆ ਕੰਮ ਕੀਤਾ, ਐਸਐਚਓ ਧਰਮਕੋਟ ਨੇ ਬਹੁਤ ਵਧੀਆ ਕੰਮ ਕੀਤਾ। ਇੱਕ ਪਰਚਾ ਅਸੀਂ ਧਰਮਕੋਟ ਥਾਣੇ ਦੇ ਵਿੱਚ ਦਿੱਤਾ, ਜਿਹੜਾ ਮੁਕੱਦਮਾ ਨੰਬਰ 68/25, ਉਸ ਤੇ ਵੀ ਅਸੀਂ ਤਿੰਨ ਟਰੈਕਟਰ ਤੇ ਤਿੰਨ ਟਰਾਲੇ ਜਿਹੜੇ ਆ ਉਹ ਬਰਾਮਦ ਕੀਤੇ ਆ। ਉਸ ਵਿੱਚ ਤਿੰਨ ਦੋਸ਼ੀ ਅਸੀਂ ਅਰੈਸਟ ਕੀਤੇ ਨੇ, ਜਿਸ ਵਿੱਚ ਇੱਕ ਮਲਕੀ ਜਗਤਾਰ ਸਿੰਘ ਤੇ ਦੂਜਾ ਤਰਸੇਮ ਸਿੰਘ ਤੇ ਇੱਕ ਜਿਹੜਾ ਸੀ ਉਹਦੇ ਵਿੱਚ ਹੈਗਾ ਗੁਰਜੰਟ ਸਿੰਘ। ਇਹਨਾਂ ਤਿੰਨਾਂ ਦੋਸ਼ੀਆਂ ਨੂੰ ਤਿੰਨ ਟਰੈਕਟਰ ਟਰਾਲੀਆਂ ਸਮੇਤ ਗ੍ਰਿਫਤਾਰ ਕੀਤਾ ਹੈ।
ਇਹ ਸਰ, ਮਾਈਨਿੰਗ ਕਿੱਥੋਂ ਕਰਦੇ ਸੀ, ਕਿਹੜੀ ਜਗ੍ਹਾ ਤੋਂ ਕਰਦੇ ਸੀ?
ਇੱਕ ਤੇ ਇਹ ਜਿਹੜੀ ਆ ਨਜਾਇਜ਼ ਖੱਡ ਇੱਥੇ ਦੌਲੇਵਾਲ ਚੱਲਦੀ ਸੀ, ਉੱਥੋਂ ਕਰ ਰਹੇ ਤੇ ਇੱਕ ਮਾਜੂਕੇ ਦੇ ਨੇੜੇ, ਮੱਲੋਕੇ ਨੇੜੇ ਜਿਹੜੀ ਆ ਉਹ ਕਰ ਰਹੇ ਨੇ ਸਾਡੇ ਏਰੀਆ ਦੇ ਵਿੱਚ, ਸ਼ੇਰਪੁਰ ਤਖਤੂਵਾਲਾ ਦੇ ਨੇੜੇ।
ਇਹ ਸਰ ਸਤਲੁਜ ਦਰਿਆ 'ਚ ਜੇ ਧਰਮਕੋਟ ਹੋ ਰਹੀ ਸੀ, ਸਤਲੁਜ ਦਰਿਆ 'ਚ ਸੀਗੀ?
ਇੱਕ ਧਰਮਕੋਟ ਦੇ ਏਰੀਏ 'ਚ ਹੋ ਰਹੀ ਸੀ ਤੇ ਇੱਕ ਜਿਹੜੀ ਆ ਇਹ ਮਾਈਨਿੰਗ ਜਿਹੜੀ ਆ ਦੌਲੇਵਾਲ ਜਿਹੜਾ ਕੋਟ ਈਸੇ ਖਾਂ ਥਾਣੇ ਦੇ ਵਿੱਚ ਹੋ ਰਹੀ ਹੈ।
ਇਹ ਮਾਈਨਿੰਗ ਸਾਈਟ ਅਪਰੂਵ ਸੀਗੀ ਜਿਹੜੀ ਇਹ ਵਾਲੀ, ਇਹ ਕਿ ਵੈਸੇ ਇਹਨਾਂ ਨੇ ਮਤਲਬ?
ਨਹੀਂ, ਇਹ ਨਜਾਇਜ਼ ਮਾਈਨਿੰਗ, ਜਿਹੜੀ ਨਜਾਇਜ਼ ਰੇਤਾਂ ਕੱਢਦੇ ਨੇ ਬੜੇ ਵੱਡੇ ਪੱਧਰ ਤੇ। ਸਾਨੂੰ 2-3 ਦਿਨ ਤੋਂ ਇਨਫੋਰਮੇਸ਼ਨ ਸੀ, ਪਰ ਅਸੀਂ ਰੇਡ ਕਰਦੇ ਸੀ ਪਰ ਇਹ ਭੱਜ ਜਾਂਦੇ ਸੀ ਤੇ ਬੜੀ ਵਧੀਆ ਤਰੀਕੇ ਨਾਲ ਅਸੀਂ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ।
ਤੇ ਪ੍ਰਾਈਵੇਟ ਜਗ੍ਹਾ ਸੀਗੀ ਜਿੱਥੋਂ ਕੱਢ ਰਹੇ ਸੀਗੇ?
ਹਾਂਜੀ, ਇਹ ਪ੍ਰਾਈਵੇਟ ਜਗ੍ਹਾ ਜੀ।
ਸਰ, ਕਿੰਨੇ ਕੁ ਚਿਰ ਤੋਂ ਕਰ ਰਹੇ ਸੀ ਇਹ ਮਾਈਨਿੰਗ?
ਇਹ ਦੇਖੋ, ਪਹਿਲਾਂ ਤੇ ਕਾਫੀ ਜਿਹੜੀ ਆ ਮਾਈਨਿੰਗ ਬੰਦ ਸੀ ਆ, ਸਾਨੂੰ 1-2 ਦਿਨ ਤੋਂ ਇਨਫੋਰਮੇਸ਼ਨ ਆਈ ਸੀ ਵੀ ਹੁਣ ਇਹਨਾਂ ਨੇ ਸ਼ੁਰੂ ਕੀਤਾ ਹੋਇਆ ਕੰਮ। ਉਸ ਤੋਂ ਬਾਅਦ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਬੜੇ ਮੁਸਤੈਦੀ ਨਾਲ ਕੰਮ ਕਰਦੇ ਹੋਏ ਬੜੀ ਵਧੀਆ ਤਰੀਕੇ ਨਾਲ ਇਹਨਾਂ ਨੂੰ ਆਪਰੇਸ਼ਨ ਨੂੰ ਅੰਜਾਮ ਦਿੱਤਾ।
ਠੀਕ ਹੈ ਭਾਜੀ।